ਆ ਲਿਖ ਲਓ ਜੀ, ਲਿਖ ਲਓ ਜੀ। ਲਓ, ਦੂਜੀ ਤੇ ਸੁੱਖਾ ਚੱਕਲਾਂ, ਸਰਦਾਰ ਜਸਵੀਰ ਸਿੰਘ ਬਿੱਟੂ ਪ੍ਰਧਾਨ, 5-500 ਰੁਪਇਆ ਦੋਏ ਵੀਰਾਂ ਨੇ ਲਾਤਾ ਜੀ ਦੂਜੀ ਸ਼ਿਫਟ ਤੇ। ਸੁੱਖਾ ਆੜ੍ਹਤੀਆ ਚੱਕਲਾਂ, ਜਸਵੀਰ ਸਿੰਘ ਬਿੱਟੂ ਪ੍ਰਧਾਨ, ਦੋਏ ਵੀਰਾਂ ਨੇ। ਸਮਾਂ ਸੁਣੋ ਜੀ, ਕਰੋ ਧਿਆਨ ਮੇਰੇ ਵੱਲੋਂ। ਟਾਈਮ ਹੈ ਗੱਡੀ ਦਾ, ਟੁੱਟ ਪੈਣੇ ਨੇ ਜਲੇਬੀ ਮਾਰੀ, ਮੇਰੀ ਅੱਖ ਵਿੱਚ ਰਸ ਪੈ ਗਿਆ। ਟਾਈਮ ਹੈ ਗੱਡੀ ਦਾ 20 ਸੈਕਿੰਡ 52 ਪੁਆਇੰਟ ਹੈ ਜੀ। 20:52। ਮਾਰ ਦਿਆ ਕਰੋ ਤਾੜੀ ਇੱਕ ਵਾਰੀ ਜਦ ਸਮਾਂ ਟੁੱਟਦਾ, ਤਾਂ ਕਿ ਗਊ ਦੇ ਜਾਏ ਦਾ ਵੀ ਮਾਣ ਹੋਵੇ ਖੇਡ ਦੇ ਵਿੱਚ। ਵਾਹ ਜੀ ਵਾਹ। ਆ ਜੇ ਕਿਤੇ ਘੜੀ ਦੱਬਦੇ ਹੁੰਦੇ ਨੇ, ਹੈਂ। ਲਓ ਜੀ, ਹਰਸ਼ ਮੁੰਡੀਆਂ, ਹੈਪੀ ਮੁੰਡੀਆਂ, ਅਜੇ ਵੀਰ ਅਨੰਦਪੁਰ।